ਸਤਿ ਸ੍ਰੀ ਅਕਾਲ ਜੀ। 13 ਜੁਲਾਈ 2025 ਦੇ ਰਿਸ਼ਤੇ ਨੇ, 14 ਕੁੜੀਆਂ ਦੇ ਸਮੇਤ 7 ਕੰਟਰੀਆਂ ਤੋਂ 40 ਰਿਸ਼ਤੇ ਨੇ ਤੇ 40 ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਅੱਜ ਦੇ ਰਿਸ਼ਤੇ ਨੋਟ ਕਰਦੇ ਆਂ ਤੇ ਦੇਖ ਰੇਖ ਕਰਕੇ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਦੇ ਵਿੱਚ ਆ ਕੁੜੀ। ਬੀਟੈਕ ਜਿਹੜੀ ਕੰਪਿਊਟਰ ਸਾਇੰਸ ਦੀ ਤੇ ਐਮਬੀਏ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 12/1993 ਦਾ ਜੀ ਕੁੜੀ ਦਾ। ਕੰਮ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੇ ਹੈ ਕੁੜੀ ਤੇ ਯੂਐਸਏ ਦਾ ਵਿਜ਼ਟਰ ਵੀਜ਼ਾ ਵੀ ਹੈ। ਵੈਸ਼ਨੂੰ ਪਰਿਵਾਰ ਹੈ ਕੁੜੀ ਦਾ। ਵੈਸ਼ਨੂੰ ਪਰਿਵਾਰ ਦਾ ਪੜ੍ਹਿਆ ਲਿਖਿਆ ਜੱਟ ਸਿੱਖ, ਜ਼ਮੀਨ ਵਾਲਾ, ਯੂਐਸਏ ਜਾਂ ਕੈਨੇਡਾ ਦੇ ਵਿੱਚ ਸਿਟੀਜ਼ਨ ਜਾਂ ਪੀਆਰ ਮੁੰਡਾ ਚਾਹੀਦਾ। ਸਿਆਟਲ, ਬੈਲਿੰਗਹੈਮ ਜੇ ਯੂਐਸਏ ਦੇ ਵਿੱਚ ਹੈ ਤੇ ਜੇ ਕੈਨੇਡਾ ਦੇ ਵਿੱਚ ਹੈ ਤਾਂ ਸਰੀ, ਵੈਂਕੂਵਰ, ਐਬਟਸਫੋਰਡ ਦੇ ਵਿੱਚ ਜਿਹੜਾ ਨੇੜੇ ਤੋਂ ਹੋਵੇ। ਸਿਆਟਲ ਤੇ ਬੈਲਿੰਗਹੈਮ ਯੂਐਸਏ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਸਕੇ ਭੈਣ ਭਰਾਵਾਂ ਦੀ ਐਡ ਹੈ। ਭਰਾ ਜਿਹੜਾ ਇਹ ਯੂਐਸਏ ਦੇ ਵਿੱਚ ਹੈ, ਭਰਾ ਦਾ ਖੁਦ ਦਾ ਉੱਥੇ ਘਰ-ਬਾਰ ਹੈ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡੀ ਫਾਰਮੇਸੀ ਇਨ ਪੰਜਾਬ ਤੋਂ ਤੇ ਫਾਰਮੇਸੀ ਅਸਿਸਟੈਂਟ ਦੀ ਜਿਹੜੀ ਯੂਐਸਏ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1997 ਦਾ ਜੀ। ਯੂਐਸਏ ਦੇ ਵਿੱਚ ਪੀਆਰ ਆ ਮੁੰਡਾ, 10 ਕਿੱਲੇ ਜ਼ਮੀਨ ਆ, ਵਧੀਆ ਜੌਬ ਆ, ਮੁੰਡਾ ਵੈਸ਼ਨੂੰ ਹੈ, ਦਸਤਾਰਧਾਰੀ ਆ ਮੁੰਡਾ ਤੇ ਆਪਣਾ ਘਰ ਆ ਯੂਐਸਏ ਦੇ ਵਿੱਚ। ਕੁੜੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਆਰਐਨ ਜਾਂ ਬੀ ਫਾਰਮੇਸੀ ਜਾਂ ਇੰਜੀਨੀਅਰ ਜਾਂ ਚੰਗੀ ਪੜ੍ਹੀ ਲਿਖੀ ਜਿਹੜੀ ਇਹਨਾਂ ਨੂੰ ਕੁੜੀ ਚਾਹੀਦੀ ਹੈ, ਯੂਐਸਏ ਜਾਂ ਕੈਨੇਡਾ ਤੋਂ, ਪਰਿਵਾਰਕ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ, ਸੌਰੀ, ਮੁੰਡੇ ਦੇ ਪਰਿਵਾਰ ਦਾ ਇੱਕ ਬਾਹਰਲਾ ਨੰਬਰ ਤੇ ਇੱਕ, ਇਹ ਦੋਨੇ ਦੇ ਨੰਬਰ ਮੈਨੂੰ ਲੱਗਦਾ ਸੇਮ ਹੀ ਨੇ, ਜੋ ਪਹਿਲਾਂ ਭੈਣ ਭਰਾਵਾਂ ਦੀ ਐਡ ਹੈ, ਤੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਵਟਸਐਪ ਤੇ ਜਾਂ ਕਾਲ ਕਰਕੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਦੇ ਵਿੱਚ ਕੁੜੀ ਸਿਟੀਜ਼ਨ ਹੈ, ਕੁੜੀ ਦਾ ਰਿਸ਼ਤਾ ਪੱਕੀ ਹੈਗੀ ਯੂਕੇ ਦੇ ਵਿੱਚ। ਤੇ ਆਪਾਂ ਕਾਹਲੀ ਵਿੱਚ ਰਿਸ਼ਤੇ ਥੋੜੇ ਤਾਂ ਬੋਲਦੇ ਆ, ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ ਜਾਂ ਵੀਡੀਓ ਦੇ ਵਿੱਚ ਦੁਬਾਰੇ ਦੇਖ ਲਿਓ। ਪਹਿਲਾਂ ਸਾਰੇ ਰਿਸ਼ਤੇ ਨੋਟ ਕਰੋ। ਮੰਨ ਲਓ ਤੁਹਾਡੇ ਪੰਜ ਰਿਸ਼ਤੇ ਪਸੰਦ ਆਉਂਦੇ ਆ ਤਾਂ ਬਾਅਦ ਦੇ ਵਿੱਚ ਆ ਕੇ ਪਰਿਵਾਰ ਨਾਲ ਗੱਲ ਕਰਿਓ। ਦੂਸਰੀ ਬੇਨਤੀ, ਦੇਖ ਰੇਖ ਕੇ ਰਿਸ਼ਤਾ ਕਰੋ ਜੀ, ਜਿਸ ਤਰ੍ਹਾਂ ਦਾ ਪਰਿਵਾਰ ਨੇ ਲਿਖਾਇਆ ਫੋਨ ਉਹੀ ਕਰੋ ਤੇ ਕਮੈਂਟ ਤੇ ਜਿਹੜਾ ਸਬਸਕ੍ਰਾਈਬ ਵਾਲਾ ਕੰਮ ਕਰ ਦਿਓ। ਤੇ ਬਾਕੀ ਸਾਲਾਨਾ ਇੱਕ ਸਾਲ ਲਈ ਜਿਨ੍ਹਾਂ ਨੇ ਲਗਾਤਾਰ ਐਡ ਪਵਾਉਣੀ ਹੈ, ਉਹ ਆਪਾਂ ਬਿਲਕੁਲ ਵੀਡੀਓ ਦੇ ਉੱਤੇ ਡਿਸਕਸ ਕਰਾਂਗੇ ਫੀਸ ਦੇ। ਇੱਕ 12 ਮਹੀਨੇ ਤੱਕ ਆਪਾਂ ਲਗਾਤਾਰ ਐਡ ਪਾਵਾਂਗੇ, ਉਹਦੇ ਬਾਰੇ ਤੁਸੀਂ ਲਾਸਟ ਤੇ ਜਾਂਚ ਲਿਓ। ਪਹਿਲਾਂ ਆਪਾਂ ਸਾਰੇ ਰਿਸ਼ਤੇ ਨੋਟ ਕਰੀਏ। ਨਾਮ ਕੌਰ, ਯੂਕੇ ਦੇ ਵਿੱਚ ਕੁੜੀ ਸਿਟੀਜ਼ਨ ਆ, ਪੱਕੀ ਹੈ, ਮਾਸਟਰ ਸਿਵਲ ਸਰਵਿਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅੰਗੇਜਮੈਂਟ ਹੈ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 2/3/1996 ਦਾ ਡੇਟ ਆਫ ਬਰਥ ਤੇ ਯੂਕੇ ਦੇ ਵਿੱਚ ਕੁੜੀ ਸਿਟੀਜ਼ਨ ਹੈ। LVMH administration management ਜਿਹੜੀ ਇਹ ਪੜ੍ਹਾਈ ਕੰਮ ਹੈ। LVMH ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ। ਲੰਡਨ ਦੇ ਵਿੱਚ ਜਿਹੜਾ ਕੁੜੀ ਦਾ ਕੰਮ ਹੈ। ਮੁੰਡਾ ਜਿਹੜਾ ਚੰਗੇ ਸਿੱਖ ਪਰਿਵਾਰ ਤੋਂ ਹੋਵੇ, 15 ਤੋਂ 25 ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ, ਮੋਗਾ, ਬਰਨਾਲਾ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਇਹ ਏਰੀਏ ਤੋਂ ਮੁੰਡਾ ਯੂਕੇ ਦੇ ਵਿੱਚ ਹੋਵੇ। ਐਮਬੀ ਮਾਫ, marriage bureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc computer science ਦੀ ਕੀਤੀ ਹੋਈ ਹੈ। ਅੱਜ 12 ਕੁੜੀਆਂ ਦੇ ਰਿਸ਼ਤੇ ਨੇ, ਪਰਿਵਾਰਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਲਾਸਟ ਤੱਕ ਰਿਸ਼ਤਾ ਜ਼ਰੂਰ ਦੇਖੋ। ਹੋ ਸਕਦਾ ਤੁਹਾਡੀ ਪਸੰਦ ਦਾ ਰਿਸ਼ਤਾ ਜਿਹੜਾ ਲਾਸਟ ਵਾਲਾ ਹੋਵੇ ਤੇ ਲਾਸਟ ਵਾਲਾ ਰਿਸ਼ਤਾ ਵੀ ਅੱਜ ਕੁੜੀ ਦਾ। ਇਹ ਬੇਨਤੀ ਹੈ ਜੀ, ਤੁਹਾਡਾ ਵਿਚਕਾਰ ਸੈਂਟਰ ਕਿਤੇ ਵੀ ਰਿਸ਼ਤਾ ਪਸੰਦ ਦਾ ਹੋ ਸਕਦਾ, ਵੀਡੀਓ ਲਾਸਟ ਤੱਕ ਦੇਖਿਓ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੈਨੇਡਾ ਦੇ ਵਿੱਚ ਹੈ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਬੱਲ, 1996 ਦਾ ਡੇਟ ਆਫ ਬਰਥ ਹੈ ਜੀ। ਕੰਮ ਟਿਊਸ਼ਨ ਟੀਚਰ ਹੈ ਜੀ ਕੁੜੀ। ਮੁੰਡੇ ਨੂੰ 4 ਤੋਂ 5 ਕਿੱਲੇ ਜ਼ਮੀਨ ਆਉਂਦੀ ਹੋਵੇ, ਮੁੰਡਾ ਕੈਨੇਡਾ, USA ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, ਤਿੰਨੇ ਕੰਟਰੀਆਂ 'ਚੋਂ ਕਿਤੇ ਵੀ, ਵੈਸ਼ਨੂੰ ਹੋਵੇ, ਕਟਿੰਗ ਵਾਲਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ, ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਯੂਕੇ ਦੇ ਵਿੱਚ ਹੈ। ਮੁੰਡਾ ਯੂਕੇ ਦੇ ਵਿੱਚ ਹੈ, ਫਿਰੋਜ਼ਪੁਰ ਤੋਂ ਬਿਲੋਂਗ ਕਰਦਾ। ਪੜ੍ਹਾਈ BA, MA, LLB ਤੇ LLM ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ ਪੰਜਾਬੀ। ਇਹ ਮੁੰਡਾ ਵੀ ਪੱਕਾ ਗਾ ਉੱਥੇ। 19/9/1986 ਦਾ ਡੇਟ ਆਫ ਬਰਥ ਹੈ ਜੀ। ਯੂਕੇ ਦੇ ਵਿੱਚ ਪੱਕਾ, ਵੱਡੀ ਕੰਪਨੀ ਦੇ ਵਿੱਚ ਵਧੀਆ ਮੈਨੇਜਰ ਦੀ ਚੰਗੀ ਪੋਸਟ ਹੈ। 36 ਕਿੱਲੇ ਜ਼ਮੀਨ ਹੈ ਜੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਭਰਾ ਇੱਕ ਮੈਰਿਡ ਆ, 36 ਕਿੱਲੇ ਦੋਨਾਂ ਨੂੰ 18 18 ਕਿੱਲੇ ਜਾਂ ਕਿਵੇਂ ਹਨਾ, ਇਹ ਗੱਲ ਕਰ ਲਿਓ। ਤੇ ਸ਼ਹਿਰੀ ਪ੍ਰਾਪਰਟੀ ਇਹਨਾਂ ਦੀ ਤੇ ਪਲਾਟ ਆ ਸ਼ਹਿਰ ਦੇ ਵਿੱਚ ਤੇ 1.5 ਕਨਾਲ ਦੇ ਵਿੱਚ ਕੋਠੀ ਹੈ ਇਹਨਾਂ ਦੀ। ਕੁੜੀ ਪੜ੍ਹੀ ਲਿਖੀ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ। ਇੱਕ ਇਹਨਾਂ ਵੱਲੋਂ ਬੇਨਤੀ ਹੈ ਜੀ, 2021 ਵਿੱਚ ਮੰਗਣੀ ਹੋ ਕੇ ਟੁੱਟ ਗਈ ਸੀ ਕਿਉਂਕਿ ਕੁੜੀ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ ਤੇ ਉਹਨੇ ਬਾਹਰ ਜਾਣ ਤੋਂ ਇਨਕਾਰ ਕਰਤਾ ਸੀ। ਬਾਕੀ ਜਾਂਚ ਪੜਤਾਲ ਕਰਕੇ ਤੇ ਗੱਲਬਾਤ ਪਰਿਵਾਰ ਨਾਲ ਕਰਕੇ ਰਿਸ਼ਤਾ ਜੋੜ ਸਕਦੇ ਹੋ। ਤੇ ਬਾਹਰਲਾ ਹੀ ਨੰਬਰ ਹੈ ਇਹਨਾਂ ਦਾ ਯੂਕੇ ਦਾ ਤੇ +44 ਵਾਲਾ, WhatsApp ਤੇ ਗੱਲਬਾਤ ਕਰ ਲਿਓ ਜੀ, ਡਾਇਰੈਕਟ ਗੱਲ ਕਰਦੇ ਆ, ਡਾਇਰੈਕਟ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ Jatt sikh, date of birth 1996 ਦਾ ਜੀ। ਕੰਮ 5 ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ, ਪ੍ਰਾਈਵੇਟ ਮੁੰਡਾ ਜੌਬ ਕਰਦਾ ਵਧੀਆ। ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ, ਕੁੜੀ ਅੰਮ੍ਰਿਤਧਾਰੀ ਜਾਂ ਗੁਰਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਮਕੈਨੀਕਲ ਇੰਜੀਨੀਅਰ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 5 ਇੰਚ, ਕਾਸਟ Jatt sikh, date of birth 15/4/1994 ਦਾ ਜੀ। ਗਵਰਨਮੈਂਟ ਜੌਬ ਤੇ ਹੈ, bank manager in SBI, posting in Aurangabad, Maharashtra ਦੇ ਵਿੱਚ ਹੈ। 5 ਕਿੱਲੇ ਜ਼ਮੀਨ ਆ, ਮੁੰਡਾ ਕੱਲਾ ਜੀ, ਭੈਣ ਹੈ ਇੱਕ ਤੇ ਕੱਲਾ ਮੁੰਡਾ। ਕੱਦ ਜਿਹੜਾ, ਸੌਰੀ, ਜ਼ਮੀਨ ਆ 5 ਕਿੱਲੇ ਕੱਲੇ ਨੂੰ ਆਉਂਦੀ ਹੈ। ਕੁੜੀ ਪੜ੍ਹੀ ਲਿਖੀ ਬਰਾਬਰ ਦੀ ਯੋਗਤਾ ਵਾਲੀ ਹੋਵੇ, ਨੌਕਰੀ ਭਾਵੇਂ ਨਾ ਕਰਦੀ ਹੋਵੇ ਪਰ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਸੰਗਰੂਰ ਨੂੰ ਜਿਹੜੀ ਪਹਿਲ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ। ਨਾਮ ਸਿੰਘ, ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2, ITI, diploma builder ਦਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ Jatt sikh, date of birth 2/8/1996 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ, Calgary, framing work short time। ਮੁੰਡਾ ਡਿਵੋਰਸਡ ਹੈ ਜੀ। ਕੁੜੀ ਚੰਗੇ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਯੂਕੇ ਦੇ ਵਿੱਚ, ਭਰਾ ਹੈ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 16/6/1991 ਦਾ ਡੇਟ ਆਫ ਬਰਥ ਹੈ ਜੀ। 15 ਕਿੱਲੇ ਜ਼ਮੀਨ ਆ ਮੁੰਡੇ ਦਾ ਭਰਾ ਕੋਈ ਨਹੀਂ, ਇਕੱਲਾ ਮੁੰਡਾ, 15 ਕਿੱਲੇ ਜ਼ਮੀਨ ਆਉਂਦੀ ਹੈ, ਐਗਰੀਕਲਚਰ ਖੇਤੀਬਾੜੀ ਦਾ ਕੰਮ ਹੈ। ਕੁੜੀ ਕੈਨੇਡਾ ਦੇ ਵਿੱਚ ਜਾਂ ਯੂਕੇ ਦੇ ਵਿੱਚ PR ਹੋਵੇ, ਕੱਦ 5 ਫੁੱਟ 6 ਇੰਚ ਜਾਂ ਇਸ ਤੋਂ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਪੁਰਤਗਾਲ ਤੋਂ। ਅਗਲਾ ਰਿਸ਼ਤਾ ਬਠਿੰਡਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2, ITI ਦੀ 1 ਸਾਲ ਦਾ ਕੀਤਾ ਹੋਇਆ ਕੋਰਸ। ਭੈਣ ਇੱਕ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ ਆ ਜੀ ਮੁੰਡੇ ਦਾ। 3/8/1990 ਦਾ ਡੇਟ ਆਫ ਬਰਥ ਹੈ ਜੀ। ਕੰਮ ਪੁਰਤਗਾਲ ਦੇ ਵਿੱਚ ਮੁੰਡਾ PR ਹੈ, ਵੈਲਡਿੰਗ ਦਾ ਵਧੀਆ ਵਰਕ ਹੈ। ਜੇ ਕੁੜੀ ਇੰਡੀਆ ਦੇ ਵਿੱਚ ਹੈ, ਪਲੱਸ 2 ਜਾਂ ਇਸ ਤੋਂ ਪਲੱਸ ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਵੇ, ਵਿਆਹ ਤੋਂ ਬਾਅਦ ਪੁਰਤਗਾਲ ਦੇ ਵਿੱਚ ਲੈ ਕੇ ਜਾਣਗੇ ਨਾਲ, ਤੇ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ, ਕੋਈ ਮੰਗ ਨਹੀਂ। ਵਿਧਵਾ ਤੇ ਤਲਾਕਸ਼ੁਦਾ ਵਾਲੇ ਜੱਟ ਸਿੱਖ, ਰਵਿਦਾਸੀਏ ਸਿੱਖ ਤੇ ਮਿਸਤਰੀ ਕਾਸਟ ਦੇ ਵੀ ਸੰਪਰਕ ਕਰ ਸਕਦੇ ਆ। MB ਮਾਫ, marriage bureau ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਇੱਕ ਬਾਹਰਲਾ ਨੰਬਰ, ਇੱਕ ਇੰਡੀਅਨ ਨੰਬਰ ਦਿੱਤਾ ਹੋਇਆ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਹੇਅਰ ਬਾਰਬਰਿੰਗ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਇੱਕ ਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਮਜ਼੍ਹਬੀ ਸਿੱਖ, 39 ਸਾਲ ਦੀ ਉਮਰ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਮੈਨੇਜਰ ਇਨ ਫੂਡ ਕੰਪਨੀ ਦੇ ਵਿੱਚ ਮੈਨੇਜਰ ਹੈ ਜੀ ਮੁੰਡਾ। ਕੁੜੀ ਸਿੰਪਲ ਸੁਭਾਅ ਦੀ ਹੋਵੇ, ਕੋਈ ਮੰਗ ਨਹੀਂ, ਰੱਬ ਨੂੰ ਮੰਨਣ ਵਾਲੀ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc ਕੀਤੀ ਹੋਈ ਹੈ। ਭੈਣ ਆ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, 9/2/1999 ਦਾ ਡੇਟ ਆਫ ਬਰਥ ਹੈ ਜੀ। ਪੰਜਾਬ ਪੁਲਿਸ ਦੇ ਵਿੱਚ ਆ ਮੁੰਡਾ ਤੇ ਪਲੱਸ 5 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲੇ ਨੂੰ 5 ਕਿੱਲੇ ਆਉਂਦੀ ਹੈ। ਪੰਜਾਬ ਪੁਲਿਸ ਦੇ ਵਿੱਚ ਆ ਮੁੰਡਾ ਤੇ 17 ਦੁਕਾਨਾਂ ਜਿਹੜੀਆਂ ਇਹਨਾਂ ਦੀਆਂ ਖੁਦ ਦੀਆਂ ਕਿਰਾਏ ਤੇ ਨੇ, 40,000 ਰੁਪਏ ਪਰ ਮੰਥ ਇਨਕਮ ਉਹਨਾਂ ਦੀ ਆਉਂਦੀ ਹੈ। ਪਿਤਾ ਆਰਮੀ ਤੋਂ ਰਿਟਾਇਰਡ ਨੇ। ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਆਸਟ੍ਰੇਲੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2, CBSE ਤੇ IT degree, diploma in telecommunication, diploma in carpentry Australia ਤੋਂ ਕੀਤਾ ਹੋਇਆ ਜੀ। ਭੈਣ ਇੱਕ ਮੈਰਿਡ, ਮੈਡੀਕਲ ਆਫੀਸਰ ਹੈ ਜੀ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਮੱਲੀ, 8/96 ਦਾ ਡੇਟ ਆਫ ਬਰਥ ਹੈ ਜੀ। 9 ਕਿੱਲੇ ਜ਼ਮੀਨ ਆ ਕਮਰਸ਼ੀਅਲ, ਪਲੱਸ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ ਰੀਅਲ ਅਸਟੇਟ ਦਾ ਜਿਹੜਾ ਵਰਕ ਹੈ, TR apply ਕੀਤੀ ਹੋਈ ਹੈ ਤੇ ਨਸ਼ਾ ਰਹਿਤ ਆ ਮੁੰਡਾ। ਕੁੜੀ ਸੋਹਣੀ ਪਤਲੀ, 5 ਫੁੱਟ 5 ਇੰਚ ਤੋਂ ਕੱਦ ਪਲੱਸ ਹੋਵੇ, ਆਸਟ੍ਰੇਲੀਆ ਸਟੱਡੀ ਦੇ ਬੇਸ ਤੇ ਜਾਂ PR ਹੋਵੇ। ਜੇ ਇੰਡੀਆ ਦੇ ਵਿੱਚ ਹੈ ਤਾਂ ਚੰਗੀ ਪੜ੍ਹੀ ਲਿਖੀ BSc nursing ਕੁੜੀ ਨੇ ਕਰੀ ਹੋਵੇ। ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਨਾਮ ਕੌਰ, ਪਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing, PTE 7 band ਆਏ ਹੋਏ ਨੇ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 17/12/2000 ਦੀ ਹੈ ਜੀ। ਐਮਸ ਦੇ ਵਿੱਚ ਕੁੜੀ ਕੰਮ ਕਰਦੀ ਹੈ, ਐਮਸ ਦੇ ਵਿੱਚ ਵਧੀਆ ਜੌਬ ਹੈ। ਮੁੰਡਾ ਸੋਹਣਾ ਹੋਵੇ, Australia, New Zealand, UK, Canada, USA ਕਿਸੇ ਵੀ ਕੰਟਰੀ ਦੇ ਵਿੱਚ ਹੋਵੇ, 3 ਤੋਂ 5 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ software engineer diploma in Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 9 inch, caste Jatt Sikh, date of birth 1999 the. Canada ਦੇ ਵਿੱਚ ਮੁੰਡਾ ਵਰਕ ਪਰਮਿਟ ਤੇ, 12 ਕਿੱਲੇ ਜ਼ਮੀਨ ਆ, ਸ਼ਹਿਰੀ ਜਾਇਦਾਦ ਦਾ, senior manager in Canadian company ਦੇ ਵਿੱਚ, ਮਾਤਾ ਪਿਤਾ ਲੈਕਚਰਰ ਨੇ ਗਵਰਨਮੈਂਟ ਜੌਬ ਤੇ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ, ਕੋਈ ਜਾਤੀ ਬੰਧਨ ਨਹੀਂ, ਹਿੰਦੂ, ਸਿੱਖ, ਅਰੋੜਾ ਕਾਸਟ ਦੇ ਜਿਹੜੇ ਕਾਲ ਕਰ ਸਕਦੇ ਨੇ ਜਾਂ ਵਰਕ ਪਰਮਿਟ ਤੇ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ diploma business management, diploma in hospitality ਦਾ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਕੱਲਾ ਕੱਲਾ ਜੀ, ਕੱਦ 6 ਫੁੱਟ, ਕਾਸਟ Jatt Sikh, date of birth 1995 the. Canada ਦੇ ਵਿੱਚ ਮੁੰਡਾ ਪੀਆਰ ਆ ਸਰੀ ਤੇ ਪਲੱਸ 4 ਕਿੱਲੇ ਜ਼ਮੀਨ ਆ, ਕਿਉਂਕਿ ਮੁੰਡਾ ਕੱਲਾ ਕੱਲਾ ਜੀ, 4 ਕਿੱਲੇ ਜ਼ਮੀਨ ਆਉਂਦੀ ਹੈ। ਇਸ ਵੇਲੇ ਸ਼ਾਰਟ ਟਾਈਮ ਡਿਵੋਰਸਡ ਹੈ। ਕੁੜੀ ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਤਲਾਕਸ਼ੁਦਾ ਜਾਂ ਅਨਮੈਰਿਡ ਵਾਲੇ ਧਾਰਮਿਕ ਵਿਚਾਰਾਂ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਪਟਿਆਲਾ ਤੋਂ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ CBSE, Canada diploma in computer science ਦਾ ਕੀਤਾ ਹੋਇਆ ਕੈਨੇਡਾ ਤੋਂ। ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਕੱਲਾ ਕੱਲਾ ਜੀ, ਕੱਦ 5 ਫੁੱਟ 9 ਇੰਚ, ਕਾਸਟ Jatt Sikh, date of birth 9 2000 ਦਾ ਜੀ। ਕੈਨੇਡਾ ਦੇ ਵਿੱਚ ਪੀਆਰ ਆ ਮੁੰਡਾ, ਆਫਿਸ ਜੌਬ ਹੈ, IT analyst. ਕੁੜੀ ਸੋਹਣੀ ਹੋਵੇ, ਜੇਕਰ ਇੰਡੀਆ ਤੋਂ ਹੈ ਤਾਂ plus 2 medical, non medical, commerce plus math ਵਿੱਚ ਕਰੀ ਹੋਵੇ ਜਾਂ ਕੈਨੇਡਾ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਤਿੰਨ, ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ Jatt Sikh, date of birth 17/1/1996 ਦਾ ਜੀ। ਦੁਬਈ ਦੇ ਵਿੱਚ ਮੁੰਡਾ ਜਿਹੜਾ ਡਰਾਈਵਰੀ ਦਾ ਵਧੀਆ ਕੰਮ ਕਰਦਾ। ਸੌਰੀ, ਉੱਪਰ ਕੈਨੇਡਾ ਦਾ ਫਲੈਗ ਲੱਗ ਗਿਆ, ਬਟ ਮੁੰਡਾ ਦੁਬਈ ਦੇ ਵਿੱਚ ਜਿਹੜਾ ਵਧੀਆ ਡਰਾਈਵਰੀ ਦੀ ਜੌਬ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸਿੰਪਲ, ਪਲੱਸ 2 ਪਾਸ ਹੋਵੇ, ਕੋਈ ਮੰਗ ਨਹੀਂ। ਪਾਰਟੀ ਖਰਚਾ ਮੁੰਡੇ ਵੱਲੋਂ, ਜਿਹੜਾ ਪਾਰਟੀ ਵਗੈਰਾ ਦਾ ਖਰਚਾ ਹੋਵੇਗਾ ਵਿਆਹ ਦਾ, ਉਹ ਮੁੰਡੇ ਵੱਲੋਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਡਬਲ ਐਮਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਾਠ, 11 1992 ਦਾ ਡੇਟ ਆਫ ਬਰਥ ਹੈ ਜੀ। ਕੰਮ ਗਵਰਨਮੈਂਟ ਜੌਬ ਤੇ ਆ ਮੁੰਡਾ, ਬੀ ਗਰੁੱਪ ਦੇ ਵਿੱਚ। ਤੇ ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ITSS Canada ਤੋਂ ਕੀਤੀ ਹੋਈ। ITSS ਦੀ ਫੁੱਲ ਫਾਰਮ ਜ਼ਰੂਰ ਦੱਸਿਓ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ ਜੀ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, 10/3/98 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਪੀਆਰ ਆ ਮੁੰਡਾ, ਟਰੱਕਿੰਗ ਦੀ ਜੌਬ ਹੈ। ਕੈਨੇਡਾ ਦੇ ਵਿੱਚ ਆਪਣਾ ਘਰ ਹੈ, ਐਡਮਿੰਟਨ ਦੇ ਵਿੱਚ ਖੁਦ ਦਾ ਘਰ ਹੈ, 2 ਕਿੱਲੇ ਜ਼ਮੀਨ ਹੈ, ਸ਼ਹਿਰੀ ਪਲਾਟ ਹੈ ਇੰਡੀਆ 'ਚ। ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ, ਪਹਿਲਾ ਵਟਸਐਪ ਤੇ ਦੂਜੇ ਤੇ ਕਾਲ ਕਰ ਸਕਦੇ ਹੋ ਜਾਂ ਵਟਸਐਪ ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਪੁਰਤਗਾਲ ਤੋਂ ਹੈ ਜੀ।
ਮੁੰਡਾ ਪੁਰਤਗਾਲ ਦੇ ਵਿੱਚ ਪੀਆਰ ਹੈ। ਨਾਮ ਸਿੰਘ, ਪਰ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਦੋ ਮੈਰਿਡ, ਇੱਕ ਆਰਮੀ ਦੇ ਵਿੱਚ, ਇੱਕ ਕੈਨੇਡਾ ਦੇ ਵਿੱਚ ਹੈ। ਕੱਦ 5 ਫੁੱਟ 9 ਇੰਚ, ਕਾਸਟ Jatt Sikh, date of birth 1997 ਦਾ। ਕੰਮ ਮੁੰਡਾ ਪੁਰਤਗਾਲ ਦੇ ਵਿੱਚ ਪੀਆਰ ਹੈ। 4 ਕਿੱਲੇ ਜ਼ਮੀਨ ਹੈ। ਦੋ ਭਰਾ ਨੇ। ਬਾਕੀ ਪਰਿਵਾਰ ਜ਼ਮੀਨ ਦੀ ਵੇਰਵੇ ਵਾਸਤੇ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਲਿਓ। ਕੁੜੀ ਜੱਟ ਸਿੱਖ ਹੋਵੇ, ਤਰਨਤਾਰਨ ਦੇ ਨੇੜੇ ਤੋਂ ਰਿਸ਼ਤਾ ਚਾਹੀਦਾ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਸਿਵਲ ਦੀ ਕੀਤੀ ਹੋਈ ਹੈ। ਭੈਣ ਇੱਕ ਸਿਵਲ ਦੇ ਵਿੱਚ ਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਪਰਜਾਪਤ ਸਿੱਖ, ਵੱਲੋਂ ਗੋਤ ਹੈ। 5/1/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਪੀਆਰ ਹੈ ਮੁੰਡਾ, ਟਰਾਂਸਪੋਰਟ ਕੰਪਨੀ ਹੈ ਤੇ ਪਲੱਸ 5 ਕਿੱਲੇ ਜ਼ਮੀਨ ਹੈ। ਮਤਲਬ ਟਰਾਂਸਪੋਰਟ ਕੰਪਨੀ 'ਚ ਕੰਮ ਕਰਦਾ ਜਾਂ ਟਰਾਂਸਪੋਰਟ ਖੁਦ ਦੀ ਕੰਪਨੀ ਹੈ ਤੇ ਪਲੱਸ ਕਿੱਲੇ 5 ਨੇ, ਕਿਉਂਕਿ ਭਰਾ ਕੋਈ ਨਹੀਂ ਇਹਨਾਂ ਦਾ। ਇਹ ਪਰਿਵਾਰ ਨਾਲ ਪੂਰੀ ਜਾਣਕਾਰੀ ਲੈ ਲਿਓ। ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ, ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਲਾਸਟ ਵਾਲਾ ਨੰਬਰ ਵਟਸਐਪ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ USA ਤੋਂ ਹੈ ਜੀ। ਕੁੜੀ ਅਮਰੀਕਾ ਦੇ ਵਿੱਚ ਹੈ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਧੂਰੀ ਤੋਂ ਬਿਲੋਂਗ ਕਰਦੀ ਹੈ। ਪੜ੍ਹਾਈ BTech in computer science the and science and engineer ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਚਾਹਲ, ਡੇਟ ਆਫ ਬਰਥ 13/10/2000 ਦਾ ਜੀ। Studying master in computer science ਦੀ, 5 ਸਾਲ ਦਾ ਜਿਹੜਾ ਸਟੱਡੀ ਵੀਜ਼ਾ ਹੈ ਫॉर USA from ਅਗਸਤ ਦੇ ਵਿੱਚ ਜਿਹੜਾ 2025 ਅਗਸਤ ਤੱਕ ਸਟੱਡੀ ਜਿਹੜੀ ਮਾਸਟਰ ਇਨ ਕੰਪਿਊਟਰ ਸਾਇੰਸ ਦੀ ਕਰ ਰਹੀ ਹੈ ਕੁੜੀ। ਮੁੰਡਾ USA citizen, well settled ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ, ਮਾਲਵਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਡੀ ਫਾਰਮੇਸੀ ਇੰਡੀਆ ਤੋਂ ਟੈਕਨੀਸ਼ੀਅਨ ਲੈਵਲ 5 ਦਾ ਸਰਟੀਫਿਕੇਟ ਨਿਊਜ਼ੀਲੈਂਡ ਤੋਂ ਜਿਹੜੀ ਇਹ ਡਿਗਰੀ ਕੀਤੀ ਹੋਈ ਹੈ। ਭੈਣਾਂ ਦੋ ਅਨਮੈਰਿਡ, ਇੱਕ ਕੈਨੇਡਾ ਦੇ ਵਿੱਚ ਹੈ ਤੇ ਇੱਕ ਇੰਡੀਆ ਦੇ ਵਿੱਚ। ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਮਹਿਰਾ ਸਿੱਖ, ਕਸ਼ਯਪ ਰਾਜਪੂਤ, ਡੇਟ ਆਫ ਬਰਥ 12/3/1996 ਦਾ ਜੀ। ਫਾਰਮੇਸੀ ਟੈਕਨੀਸ਼ੀਅਨ ਹੈ ਨਿਊਜ਼ੀਲੈਂਡ ਦੇ ਵਿੱਚ ਤੇ ਪਿਤਾ ਬੇਕਰੀ ਦਾ ਬਿਜ਼ਨਸ ਕਰਦੇ ਨੇ। ਕੁੜੀ ਸੋਹਣੀ ਤੇ ਗ੍ਰੈਜੂਏਟ ਹੋਵੇ, ਨਰਸਿੰਗ ਨੂੰ ਪਹਿਲ ਹੈ, ਇੰਡੀਆ ਜਾਂ ਨਿਊਜ਼ੀਲੈਂਡ ਤੋਂ, ਚੰਗੇ ਪਰਿਵਾਰ ਤੋਂ ਹੋਵੇ। ਐਸਸੀ ਕਾਸਟ ਛੱਡ ਕੇ ਬਾਕੀ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਵਾਲਾ ਰਿਸ਼ਤਾ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਬਠਿੰਡਾ ਤੋਂ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੇ ਵਿੱਚ ਤੇ ਗ੍ਰੈਜੂਏਸ਼ਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਮੈਨੇਜਮੈਂਟ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, 16/12/1997 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ PR, shift supervisor at factory owning, ਖੁਦ ਦਾ ਆਪਣਾ ਮਕਾਨ ਹੈ ਜੀ ਕੈਨੇਡਾ ਦੇ ਵਿੱਚ, ਹਾਊਸ ਆਪਣਾ। 15 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਕਿਉਂਕਿ ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, 15 ਕਿੱਲੇ ਜ਼ਮੀਨ। ਕੁੜੀ ਅੰਮ੍ਰਿਤਧਾਰੀ ਹੋਵੇ, ਖਾਨਦਾਨੀ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, 5 ਫੁੱਟ 3 ਇੰਚ ਤੋਂ ਕੱਦ ਜਿਹੜਾ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਕਾਮ, ਐਮਬੀਏ ਤੇ ਬਿਜ਼ਨਸ ਮੈਨੇਜਮੈਂਟ ਦੀ ਜਿਹੜੀ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕਾਸਟ ਕੰਬੋਜ ਸਿੱਖ, 1995 ਦਾ ਡੇਟ ਆਫ ਬਰਥ ਹੈ ਜੀ। Accountant executive ਮੁੰਡਾ ਕੈਨੇਡਾ ਦੇ ਵਿੱਚ ਜਾਂ USA ਤੋਂ ਵੈਲ ਐਜੂਕੇਟਡ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਵਧੀਆ ਤੇ ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਮੈਨੂੰ ਲੱਗਦਾ ਪਹਿਲੇ ਵਾਲੀ ਜਿਹੜੀ ਫਸਟ ਐਡ ਸੀਗੀ, ਉਹ ਵੀ ਭੈਣ ਭਰਾ ਦੀ ਸੀ, ਇਹ ਐਡ ਵੀ ਭੈਣ ਭਰਾ ਦੀ ਹੈ। ਬਾਕੀ ਇੱਕ ਵਾਰ ਅੱਗੇ ਦੇਖਦੇ ਹਾਂ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਬੈਚਲਰ ਆਫ ਆਰਟਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੈਨੇਡਾ ਦੇ ਵਿੱਚ ਪੀਆਰ ਹੈ, ਭਰਾ ਕੈਨੇਡਾ ਦੇ ਵਿੱਚ ਪੀਆਰ ਹੈ। ਕੱਦ 5 ਫੁੱਟ 11 inch, caste Kamboj Sikh, 2000 the date of birth ਹੈ ਜੀ। 20 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਫਾਰਮਰ ਨੇ। ਕੁੜੀ ਕੈਨੇਡਾ ਦੇ ਵਿੱਚ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ USA ਤੋਂ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਐਮਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਹਾਂ, ਇਹ ਭੈਣ ਭਰਾ ਦੀ ਐਡ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ software and network engineer the advance diploma in Canada ਤੋਂ ਕੀਤਾ ਹੋਇਆ ਜੀ। ਭੈਣਾਂ ਤਿੰਨ ਮੈਰਿਡ ਨੇ, ਭਰਾ ਤਿੰਨ ਮੈਰਿਡ ਨੇ ਤੇ ਕੈਨੇਡਾ ਦੇ ਵਿੱਚ, ਭਰਾ ਕੋਈ ਨਹੀਂ। ਕੱਦ 5 ਫੁੱਟ 10 ਇੰਚ, ਕਾਸਟ Jatt sikh, date of birth 12/1995 ਦਾ ਜੀ। ਭੈਣਾਂ ਤਿੰਨੇ ਮੈਰਿਡ ਨੇ, ਤਿੰਨੇ ਕੈਨੇਡਾ ਦੇ ਵਿੱਚ ਨੇ, ਇੱਕ ਵਾਰ ਗੱਲ ਵੀ ਕਰ ਲਿਓ। AZ truck driver locally in Ottawa area ਦੇ ਵਿੱਚ ਲੋਕਲ ਟਰੱਕ ਚਲਾਉਂਦਾ ਮੁੰਡਾ, ਆਪਣਾ ਘਰ ਹੈ ਕੈਨੇਡਾ ਦੇ ਵਿੱਚ, ਖੁਦ ਦਾ ਘਰ ਹੈ ਜੀ ਕੈਨੇਡਾ ਦੇ ਵਿੱਚ। 7 ਕਿੱਲੇ ਜ਼ਮੀਨ ਹੈ ਤੇ ਇੰਡੀਆ ਦੇ ਵਿੱਚ ਵਧੀਆ ਕੋਠੀ ਪਾਈ ਹੋਈ ਹੈ। ਕੁੜੀ ਅੰਮ੍ਰਿਤਧਾਰੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਪਲੱਸ ਹੋਵੇ, ਬੀਐਸਸੀ ਨਰਸਿੰਗ ਸੋਹਣੀ ਹੋਵੇ, ਬੀਐਸਸੀ ਨਰਸਿੰਗ ਕਰੀ ਹੋਵੇ ਤੇ ਸੋਹਣੀ ਹੋਵੇ, ਕੋਈ ਮੰਗ ਨਹੀਂ, ਵਿਆਹ ਸਾਦਾ ਕਰਨਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਨਾਮ ਵੀ ਸ਼ਰਮਾ, ਜ਼ਿਲ੍ਹਾ ਮੋਹਾਲੀ ਖਰੜ ਤੋਂ ਮੁੰਡਾ ਬਿਲੋਂਗ ਕਰਦਾ ਹੈ। ਐਮਏ ਹਿਸਟਰੀ, ਸਾਊਂਡ ਇੰਜੀਨੀਅਰ ਤੇ ਐਂਡ ਮਿਊਜ਼ਿਕ ਪ੍ਰੋਡਕਸ਼ਨ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਪੀਆਰ ਆ, ਕੱਦ 6 ਫੁੱਟ, ਕਾਸਟ ਬ੍ਰਾਹਮਣ ਅੱਤਰੀ, 4/7/1993 ਦਾ ਡੇਟ ਆਫ ਬਰਥ ਹੈ ਜੀ। Sales and business developer in Nirvana Greens ਦੇ ਵਿੱਚ ਮੁੰਡਾ ਕੰਮ ਕਰਦਾ, ਵਧੀਆ ਵਧੀਆ ਚੰਗਾ ਬਿਜ਼ਨਸ ਹੈ ਜੀ। ਕੁੜੀ ਬ੍ਰਾਹਮਣ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਆਫ ਆਟੋਮੋਟਿਵ ਦਾ ਕੀਤਾ ਹੋਇਆ। ਭੈਣ ਮੈਰਿਡ ਆ, ਭਰਾ ਮੈਰਿਡ ਆ, ਕੱਦ 6 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 1996 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਰੋਬੋਟ ਆਪਰੇਟਰ, ਤਨਖਾਹ ਜਿਹੜੀ 1 ਲੱਖ ਡਾਲਰ ਹੈ ਸਾਲਾਨਾ ਤੇ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਸੈਟਲਡ ਹੈ, ਵਧੀਆ ਪਰਿਵਾਰ ਹੈ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲੇ ਨੰਬਰ ਦਿੱਤਾ ਹੋਇਆ, ਵਟਸਐਪ ਤੇ ਗੱਲਬਾਤ ਕਰ ਸਕਦੇ ਹੋ ਜਾਂ ਕਾਲ ਵੀ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਨਾਨ ਮੈਡੀਕਲ ਨਾਲ ਬੀਐਸਸੀ ਇੰਡੀਆ ਤੋਂ ਕੀਤੀ ਹੋਈ ਹੈ ਤੇ 2 ਸਾਲ ਦੀ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ Jatt sikh, date of birth 1996 ਦੇ ਜੀ। ਕੰਮ ਕੈਨੇਡਾ ਦੇ ਵਿੱਚ ਕੁੜੀ ਵਰਕ ਪਰਮਿਟ ਤੇ ਹੈ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਵੇ, ਸਿਰਫ ਬਰੈਂਪਟਨ ਜਾਂ ਟੋਰਾਂਟੋ ਏਰੀਏ ਤੋਂ ਹੋਵੇ, ਮਾਲਵਾ ਏਰੀਏ ਨੂੰ ਜਿਹੜੀ ਪਹਿਲ ਹੈ। ਸਿਰਫ ਪਹਿਲਾ ਜਾਂ ਸਿਰਫ ਮਾਲਵਾ ਏਰੀਆ ਵਾਲੇ ਜਿਹੜੇ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ, ਪਲੱਸ ਡਿਪਲੋਮਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 10/10/1988 ਦੀ ਹੈ ਜੀ। ਗਵਰਨਮੈਂਟ ਜੌਬ ਤੇ ਮੁੰਡਾ, 3 ਕਿੱਲੇ ਜ਼ਮੀਨ ਹੈ, ਇੱਕ ਪਲਾਟ 35 ਲੱਖ ਰੁਪਏ ਦੀ ਕੀਮਤ ਹੈ ਤੇ ਡਿਵੋਰਸਡ ਹੈ ਜੀ ਮੁੰਡਾ, ਬੱਚਾ ਕੋਈ ਨਹੀਂ। ਕੁੜੀ ਸੋਹਣੀ ਜਵਾਨ ਹੋਵੇ, ਘਰ ਦਾ ਸਾਰਾ ਕੰਮ ਜਾਣਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ 2 ਟੂਰਿਜ਼ਮ ਆਪਰੇਸ਼ਨ ਮੈਨੇਜਮੈਂਟ ਦੀ ਪੜ੍ਹਾਈ ਕੀਤੀ ਹੋਈ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਸੈਣੀ, ਗੋਤ ਸਿੱਲਣੇ, 2002 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ। ਮੁੰਡਾ ਕੈਨੇਡਾ ਦੇ ਵਿੱਚ ਜਾਂ USA ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, ਹੇਅਰ ਕੱਟ ਹੋਵੇ, ਜੱਟ ਕਾਸਟ ਵਿਚਾਰ ਅਧੀਨ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ ਸਰਦਾਰ ਜੀ ਮੁੰਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ, ਹੀਰ ਗੋਤ ਹੈ ਜੀ, 1996 ਦਾ ਡੇਟ ਆਫ ਬਰਥ ਹੈ, ਬਿਜ਼ਨਸ ਦੋ ਸ਼ਾਪ ਨੇ ਸ਼ਹਿਰ ਦੇ ਵਿੱਚ ਤੇ 13 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਖੇਤੀਬਾੜੀ ਦਾ ਵਧੀਆ ਕੰਮਕਾਰ ਹੈ, ਕੱਲਾ ਮੁੰਡਾ ਜੀ, ਭਰਾ ਕੋਈ ਨਹੀਂ, 13 ਕਿੱਲੇ ਆਉਂਦੀ ਹੈ ਤੇ ਦੋ ਸ਼ਾਪ ਨੇ, ਵਧੀਆ ਬਿਜ਼ਨਸ ਹੈ। ਕੁੜੀ ਗ੍ਰੈਜੂਏਟ ਹੋਵੇ, ਸੋਹਣੀ ਹੋਵੇ ਤੇ ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MA, MEd, ਭੈਣਾਂ ਦੋ ਨੇ, ਭਰਾ ਕੋਈ ਨਹੀਂ। ਇਹ ਕੁੜੀਆਂ ਕੱਲੀਆਂ ਕੱਲੀਆਂ ਨੇ ਜੀ, ਭਰਾ ਨਹੀਂ ਹੈਗਾ, ਭੈਣਾਂ ਭੈਣਾਂ ਨੇ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 11/1992 ਦਾ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਆ, ਫੁੱਲ ਟਾਈਮ ਵਰਕ ਹੈ ਨਾ ਕੈਨੇਡਾ ਦੇ ਵਿੱਚ ਤੇ ਮੁੰਡਾ ਕੈਨੇਡਾ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਓਨਲੀ ਸਿਰਫ WhatsApp number ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਨਵਾਂ ਸ਼ਹਿਰ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਆਸਟ੍ਰੇਲੀਆ ਸਿਟੀਜ਼ਨ, ਭਰਾ ਇੱਕ ਮੈਰਿਡ ਕੈਨੇਡਾ ਦੇ ਵਿੱਚ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1996 ਦਾ ਜੀ। Heavy AZ licence, heavy AZ, AZ the full form ਜ਼ਰੂਰ ਦੱਸਿਓ ਕੀ ਹੈ, ਹਨਾ। ਲਾਇਸੈਂਸ ਪਹਿਲਾਂ ਵੀ ਆਏ ਰਿਸ਼ਤੇ ਦੇ ਵਿੱਚ। Licence work from transportation and logistic professional ਮੁੰਡਾ ਹੈ ਤੇ ਕਰੰਟਲੀ ਜਿਹੜਾ ਹੁਣ ਕੈਨੇਡਾ ਦੇ ਵਿੱਚ ਵਰਕ ਪਰਮਿਟ ਦਾ ਹੈ, ਟੋਰਾਂਟੋ ਦੇ ਵਿੱਚ। ਕੁੜੀ ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਸਿਟੀਜ਼ਨ ਹੋਵੇ ਜਾਂ PR ਹੋਵੇ, ਜੱਟ ਸਿੱਖ, MB ਮਾਫ। Marriage bureau ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਦੋਨੇ ਬਾਹਰਲੇ ਨੇ, ਕੰਟਰੀ ਕੋਡ ਲਗਾ ਕੇ WhatsApp ਤੇ ਜਾਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc, MSc non medical ਨਾਲ ਕੀਤੀ ਹੋਈ ਹੈ ਕੈਮਿਸਟਰੀ ਦੇ ਵਿੱਚ ਐਂਡ ਅਰਲੀ ਚਾਈਲਡਹੁੱਡ ਐਜੂਕੇਸ਼ਨ ਦੀ ਜਿਹੜੀ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ ਦੇ ਵਿੱਚ PR ਹੈ। PR ਲਿਖਿਆ ਇਹਨਾਂ ਨੇ ਕੈਨੇਡਾ 'ਚ, ਕਿਹੜੀ ਕੰਟਰੀ 'ਚ? ਮੇਰੇ ਹਿਸਾਬ ਨਾਲ ਕੈਨੇਡਾ ਹੀ ਹੈ। ਕੱਦ 5 ਫੁੱਟ 2 ਇੰਚ ਹੈ, ਕਾਸਟ ਜੱਟ ਸਿੱਖ, ਗੋਤ ਸਿੱਧੂ, 7/7/1995 ਦਾ ਡੇਟ ਆਫ ਬਰਥ ਹੈ ਜੀ। ਕੁੜੀ ਕੈਨੇਡਾ ਦੇ ਵਿੱਚ PR ਹੈ, ਵਰਕ ਅਰਲੀ ਚਾਈਲਡਹੁੱਡ ਐਜੂਕੇਟਰ ਦਾ ਜਿਹੜਾ ਕੰਮ ਹੈ। ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ ਇੰਡੀਆ ਤੋਂ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, ਕਟਿੰਗ ਵਾਲਾ ਵੈਸ਼ਨੂੰ ਹੋਵੇ, ਮਾਨਸਾ, ਪਟਿਆਲਾ, ਸੰਗਰੂਰ, ਬਰਨਾਲਾ ਇਹ ਏਰੀਆ ਨੂੰ ਪਹਿਲ ਹੈ ਜੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮਟੈਕ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ Jatt Sikh, date of birth 34 ਸਾਲ ਦੀ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਆ ਜੀ, ਕੈਨੇਡਾ ਓਨਟਾਰੀਓ ਵਿੱਚ IT professional ਹੈ। ਮਾਤਾ ਪਿਤਾ ਟੀਚਰ ਰਿਟਾਇਰਡ ਹੈ, ਮੁੰਡਾ ਡਿਵੋਰਸਡ ਹੈ ਜੀ ਤੇ ਸਿਟੀਜ਼ਨ ਹੈ ਕੈਨੇਡਾ ਦੇ ਵਿੱਚ। ਕੁੜੀ ਪੜ੍ਹੀ ਲਿਖੀ, ਉੱਚ ਅਖਲਾਕ ਤੇ ਵਫਾਦਾਰ ਹੋਵੇ, ਐਮਬੀ ਮਾਫ। Marriage bureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਬਠਿੰਡਾ ਜ਼ਿਲ੍ਹਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ Jatt Sikh, date of birth 1996 ਦੀ ਹੈ ਜੀ। 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਮੁੰਡਾ ਪ੍ਰਾਈਵੇਟ ਜੌਬ ਕਰਦਾ ਵਧੀਆ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ, ਕੁੜੀ ਅੰਮ੍ਰਿਤਧਾਰੀ ਜਾਂ ਗੁਰਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੱਕ ਰਿਸ਼ਤਾ ਰਹਿ ਗਿਆ, ਕੁੜੀ ਦਾ ਰਿਸ਼ਤਾ ਜੀ USA ਤੋਂ। ਇਸ ਤੋਂ ਬਾਅਦ ਫੀਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈ ਕੇ ਫਿਰ ਜਾਇਓ। ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮਐਸਸੀ ਐਗਰੀਕਲਚਰ ਦੀ USA ਤੋਂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ USA ਹੈ ਜੀ। ਕੁੜੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਕੁੜੀ ਦਾ ਰਾਮਗੜ੍ਹੀਆ ਕਾਸਟ, ਗੋਤ ਭਾਰੀ, 6/4/93 ਦਾ ਡੇਟ ਆਫ ਬਰਥ ਹੈ। ਰਿਸਰਚ ਸਕਾਲਰ ਕੈਲੀਫੋਰਨੀਆ ਸੈਕਰਾਮੈਂਟੋ ਦੇ ਵਿੱਚ ਤੇ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਡ ਨੇ। ਮੁੰਡਾ ਐਜੂਕੇਟਡ ਹੋਵੇ, USA ਜਾਂ ਕੈਨੇਡਾ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿੰਨੇ ਵੀ ਇਹ ਰਿਸ਼ਤੇ ਸੀ, ਪਰਿਵਾਰ ਦੇ ਨੰਬਰਾਂ ਸਮੇਤ ਸੀ। ਫੀਸ ਬਾਰੇ ਵੀ ਦੱਸਦੇ ਹਾਂ ਤੇ ਫੀਸ ਬਾਰੇ ਇਦਾਂ ਜੀ, ਆਪਾਂ ਕਈ ਭੈਣ ਭਰਾਵਾਂ ਨੇ ਇੱਕ ਵਾਰ ਐਡ ਪਵਾਈ ਹੈ, ਫਿਰ ਦੂਜੀ ਵਾਰ ਵੀ ਐਡ ਪਵਾਈ ਹੈ, ਤੇ ਜਿਹੜੇ ਦੁਬਾਰੇ ਵੀ ਐਡ ਪਵਾਉਂਦੇ ਨੇ ਉਹਨਾਂ ਲਈ ਮਤਲਬ ਉਨੀ ਫੀਸ ਫੇਰ ਦੇਣੀ ਪੈਂਦੀ ਹੈ। ਇਸ ਕਰਕੇ ਆਪਾਂ 1 ਸਾਲ ਦਾ ਜਿਹੜਾ ਪਲਾਨ ਲਾਂਚ ਕੀਤਾ ਹੈਗਾ, ਉਹ ਤੁਹਾਨੂੰ ਟੀਮ ਸਾਰਾ ਕੁਝ ਦੱਸ ਦੇਵੇਗੀ। ਮਤਲਬ 1 ਸਾਲ ਤੱਕ, 12 ਮਹੀਨਿਆਂ ਤੱਕ ਤੁਹਾਡੀ ਐਡ ਹਰ ਮਹੀਨੇ ਇੱਕ ਵਾਰ ਐਡ ਪਵੇਗੀ ਤੇ ਉਹਦੀ ਜਾਣਕਾਰੀ ਤੁਹਾਨੂੰ ਟੀਮ WhatsApp ਤੇ ਦੇ ਦੇਗੀ। ਜੋ ਤੁਸੀਂ ਪੀਲੀ ਪੱਟੀ ਦੇ ਵਿੱਚ ਤੇ ਲਾਲ ਅੱਖਰਾਂ 'ਚ ਨੰਬਰ ਦੇਖ ਰਹੇ ਹੋ WhatsApp ਦੇ ਉੱਪਰ ਐਡ ਪਵਾਉਣ ਲਈ, ਇੱਕ ਵਾਰ ਐਡ ਪਵਾਉਣੀ ਹੈ, ਉਹਦੀ ਫੀਸ ਘੱਟ ਹੈ, ਉਹ ਤੁਸੀਂ ਦੱਸ ਸਕਦੇ ਹੋ। ਜੇ ਤੁਸੀਂ 12 ਮਹੀਨਿਆਂ ਤੱਕ ਲਗਾਤਾਰ ਐਡ ਪਵਾਉਣੀ ਹੈ ਤਾਂ ਜਿਹੜੀ ਟੋਟਲ ਫੀਸ ਬਣੂ ਉਹਦੇ ਵਿੱਚੋਂ ਅੱਧੀ ਫੀਸ ਦੇ ਉੱਤੇ ਐਡ ਪਾਈ ਜਾਏਗੀ, ਫੀਸ ਅੱਧੀ ਲਵਾਂਗੇ। ਤੇ ਇਹ ਬਾਕੀ ਜਾਣਕਾਰੀ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ। ਤੇ ਦੂਸਰੀ ਬੇਨਤੀ ਹੈ ਜੀ, ਤੁਸੀਂ ਆਪਣੇ ਪਰਿਵਾਰ, ਆਪਣੇ ਲਈ, ਆਪਣੇ ਪਰਿਵਾਰ ਦੇ ਵਿੱਚ ਬੇਟਾ ਬੇਟੀ ਲਈ ਜਾਂ ਕਿਸੇ ਲਈ ਵੀ ਰਿਸ਼ਤਾ ਦੇਖ ਰਹੇ ਹੋ, ਇਹਦੇ ਨਾਲ ਨਾਲ ਤੁਹਾਡੇ ਭੂਆ, ਮਾਮੇ, ਚਾਚੀ, ਫੁੱਫੜ, ਜਿੱਥੋਂ ਤੱਕ ਗਾਹਾਂ ਯਾਰ ਦੋਸਤ, ਕਿਸੇ ਗੁਆਂਢ ਗੁਆਂਢ ਦੇ ਵਿੱਚ ਤੁਹਾਨੂੰ ਲੱਗੇ ਕਿ ਇਹ ਰਿਸ਼ਤਾ ਤੁਹਾਡੇ ਨਾਲ ਮੈਚ ਨਹੀਂ ਖਾਂਦਾ, ਤੁਹਾਡੇ ਨਾਲ ਹੋਰ ਰਿਸ਼ਤਾ ਮੈਚ ਖਾਂਦਾ, ਤਾਂ ਉਹਨਾਂ ਦੇ ਨਾਲ ਮੈਚ ਖਾਂਦਾ ਕੋਈ ਰਿਸ਼ਤਾ ਤੁਹਾਨੂੰ ਲੱਗੇ ਤਾਂ ਉੱਥੋਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਤਾਂ ਜੋ ਕਿਸੇ ਦੇ ਇਹ ਵੀਡੀਓ ਕੰਮ ਆ ਸਕੇ। ਤੇ ਇਹ ਬੇਨਤੀ ਹੈ ਜੀ। ਤੇ ਹਰ ਐਤਵਾਰ ਨੂੰ ਸ਼ਾਮ 8 ਵਜੇ ਆਪਾਂ ਜਿਹੜਾ ਇਹ ਨਵਾਂ ਪ੍ਰੋਗਰਾਮ ਲੈ ਕੇ ਆਉਣੇ ਆ। ਐਡ ਪਵਾਉਣ ਲਈ ਤੁਸੀਂ WhatsApp ਤੇ ਹੈਲੋ ਕਰ ਸਕਦੇ ਹੋ, ਟੀਮ ਤੁਹਾਨੂੰ ਪ੍ਰੋਸੈਸ ਭੇਜ ਦੇਵੇਗੀ, ਸਾਰਾ ਕੁਝ ਦੱਸ ਦੇਣਗੇ। ਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।